ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰੋ ਕੰਮ।
ਸ਼ੇਰੇ ਪੰਜਾਬ ਸਿੰਘ ਜੀ ਦੋ ਲਫ਼ਜ਼ ਬੋਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਰੋ ਬਾਬਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 24/2/2025 ਦਿਨ ਸੋਮਵਾਰ ਨੂੰ ਪੂਰੇ ਇਲਾਕੇ ਨਿਵਾਸੀਆਂ ਦੇ ਨਾਲ ਗੁਰਦੁਆਰਾ ਮੀਰੀ ਪੀਰੀ ਸਾਹਿਬ ਕੋਟ ਆਤਮਾ ਰਾਮ ਵਿਖੇ ਮੈਂਬਰਾਂ ਸਾਹਿਬਾਂ ਦੀ ਅਗਵਾਈ ਦੇ ਵਿੱਚ ਜਿਹੜੀ ਕੁਝ ਸਮਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਆਦੇਸ਼ਾਂ ਨਾਲ ਇਹ 11 ਮੈਂਬਰੀ ਕਮੇਟੀ ਬਣੀ ਸੀ। ਅੱਜ ਉਹ ਮੈਂਬਰਾਂ ਸਾਹਿਬਾਂ ਨੇ ਇਹ ਸੇਵਾ ਮੁੱਖ ਸੇਵਾਦਾਰ ਦੇ ਤੌਰ 'ਤੇ ਇਹ ਝੋਲੀ ਦਾਸ ਦੀ ਸੇਵਾ ਵਿੱਚ ਪਾਈ ਆ। ਅਸੀਂ ਬੇਨਤੀ ਕਰਦੇ ਹਾਂ, ਸਾਰੇ ਇਲਾਕਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਇਹ ਸੇਵਾ ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਪੂਰੇ ਇਲਾਕੇ ਦੀ ਸੇਵਾ, ਗੁਰਦੁਆਰਾ ਸਾਹਿਬ ਦੀ ਚੜ੍ਹਦੀ ਕਲਾ 'ਚ ਇਹ ਸੇਵਾ ਅੱਗੇ ਗਾਂਹ ਤੋਂ ਇਸੇ ਤਰ੍ਹਾਂ ਚੱਲਦੀ ਰਹੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 24/2/25 ਦਿਨ ਸੋਮਵਾਰ, ਗੁਰਦੁਆਰਾ ਮੀਰੀ ਪੀਰੀ ਸਾਹਿਬ ਪੂਰਾ ਮਹੱਲਾ ਕੋਟ ਆਤਮਾ ਰਾਮ ਦੀ ਸੰਗਤ ਰਲ ਮਿਲ ਕੇ ਇਕੱਤਰ ਹੋਏ। ਉਸ ਇਕੱਤਰਤਾ ਦੇ ਵਿੱਚ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੁਝ ਸਮਾਂ ਪਹਿਲਾਂ 11 ਮੈਂਬਰੀ ਕਮੇਟੀ ਬਣਾਈ ਗਈ, ਉਸ 11 ਮੈਂਬਰੀ ਕਮੇਟੀ ਨੇ ਇਹ ਮਤਾ ਪਾਸ ਕਰਕੇ ਕਿ ਸਰਦਾਰ ਸ਼ੇਰੇ ਪੰਜਾਬ ਸਿੰਘ ਯੋਗ ਇਨਸਾਨ ਨੇ, ਉਹਨਾਂ ਦੀ ਯੋਗਤਾ ਨੂੰ ਵੇਖਦਿਆਂ ਹੋਇਆਂ ਤੇ ਉਹਨਾਂ ਦੀ ਕਾਬਲੀਅਤ ਅਤੇ ਇਲਾਕੇ ਵਿੱਚ ਹਰਮਨ ਪਿਆਰੇ ਹੋਣ ਕਰਕੇ ਇਹ 11 ਮੈਂਬਰੀ ਕਮੇਟੀ ਨੇ ਸਰਦਾਰ ਸ਼ੇਰੇ ਪੰਜਾਬ ਸਿੰਘ ਨੂੰ ਗੁਰਦੁਆਰਾ ਮੀਰੀ ਪੀਰੀ ਸਾਹਿਬ ਦਾ ਮੁੱਖ ਸੇਵਾਦਾਰ ਦੀ ਸੇਵਾ ਸੌਂਪੀ ਹੈ। ਸ੍ਰੀ ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਸਾਡੀਆਂ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪ ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਪ੍ਰਧਾਨ ਜੀ, ਮੁੱਖ ਸੇਵਾਦਾਰ, ਸਮੂਹ ਕਮੇਟੀ, ਸਮੂਹ ਇਲਾਕਾ ਨਿਵਾਸੀ ਪ੍ਰੇਮੀ ਗੁਰਮੁਖ ਪਿਆਰੇ ਸਾਰਿਆਂ ਨੂੰ ਨਾਲ ਲੈ ਕੇ ਤੇ ਅੱਗੇ ਨਾਲੋਂ ਵਧੀਆ ਤਰੀਕੇ ਦੇ ਨਾਲ ਜੋ ਪਰਮੇਸ਼ਰ ਦਾ ਹੁਕਮ ਹੈ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਇਹ ਸਿਰਫ ਕਹਿਣ ਤੱਕ ਨਹੀਂ ਹੈ, ਇਹਨੂੰ ਬਿਲਕੁਲ ਅਮਲੀ ਤੌਰ ਤੇ ਇਹਨੂੰ ਪੂਰਾ ਸਿਲੈਕਟ ਕਰਨ ਵਾਸਤੇ ਇਹ ਜਿਹੜਾ ਗੁਰੂ ਦੀ ਗੋਲਕ ਹੈ, ਇਹ ਗਰੀਬ ਦਾ ਮੂੰਹ ਬਣਾ ਕੇ ਤੇ ਇਹਨੂੰ ਵਰਤਿਆ ਜਾਊਗਾ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਸੇਵਾ ਆਪ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।